ਹਮੇਸ਼ਾ ਆਪਣੇ ਪੰਜਾਬੀਆਂ ਵਾਸਤੇ, ਅਸੀਂ ਇੱਥੇ ਵੀ ਜਦੋਂ ਫਿਰਦੇ ਹੁੰਦੇ ਆਂ ਨਾ, ਮੈਂ ਦੁਬਈ 'ਚ ਹੁੰਦਾ ਸੀ, ਇੱਥੇ ਵੀ ਜਦੋਂ ਫਿਰਦੇ ਹੁੰਦੇ ਆਂ, ਕੋਈ ਸਰਦਾਰ ਵੇਖੀਏ, ਮੈਂ ਟੈਕਸੀ ਚਲਾਉਣਾ, ਮੈਂ ਭਾਵੇਂ ਕਿਸੇ ਇੰਡੀਅਨ ਨੂੰ ਦੂਜੇ ਨੂੰ ਬਹਾਵਾਂ ਨਾ ਬਹਾਵਾਂ, ਮੈਂ ਵੇਖਾਂ ਨਾ ਪੰਜਾਬੀ ਹੈ, ਕੜਾ ਪਾਇਆ ਹੱਥ 'ਚ ਜਾਂ ਪੱਗ ਬੰਨ੍ਹੀ ਹੈ। ਅਸੀਂ ਇਹ ਦੋ ਵੇਖੀ ਦਾ, ਭਾਵੇਂ ਜੋ ਮਰਜ਼ੀ ਹੋਵੇ, ਸਾਨੂੰ ਫੈਨ ਪੈਂਦਾ ਪੈ ਜੇ, ਅਸੀਂ ਬੰਦਾ ਚੱਕ ਲਈਦਾ, ਬਹਿ ਯਾਰ ਤੂੰ ਬਹਿ, ਬਾਕੀ ਦੁਨੀਆ ਦੀ ਖੈਰ ਆ, ਤੈਨੂੰ ਲੈ ਕੇ ਚੱਲੀਏ ਜਿੱਥੇ ਤੂੰ ਜਾਣਾ।
ਵਿੱਚ ਅਜੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਆ, ਜਾਣਕਾਰੀ ਹਾਸਿਲ ਕਰਨੀ ਆ, ਵੀਡੀਓ ਆਖਿਰ ਤੱਕ ਵੇਖੋ, ਫਿਰ ਤੁਹਾਡੇ ਨਾਲ ਮਜ਼ੀਦ ਅਹਿਮ ਪੁਆਇੰਟ ਸ਼ੇਅਰ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਤੇ ਚੱਲਦੇ ਆ, ਵੇਖਦੇ ਆ ਵੀਡੀਓ।
ਚ ਜਾਓ ਹਾਂ ਤੇ ਬਾਬਾ ਨਨਕਾਣਾ ਜੀ ਦੇ ਦਰਬਾਰ 'ਚ ਜਾ ਕੇ ਵੇਖੋ ਹਾਂ ਕਿੱਡਾ ਮੁਸਲਮਾਨ ਫਿਰਦਾ ਉੱਥੇ। ਤੇ ਕਦੀ ਮੁਸਲਮਾਨ ਨਹੀਂ ਕਦੀ ਮੰਦਰ ਵੜਿਆ, ਲੇਕਿਨ ਗੁਰਦੁਆਰੇ ਜਾਂਦਾ। ਤੇ ਇਹ ਕਿੱਦਾਂ ਹੋ ਸਕਦਾ ਕਿ amritsar ਦੇ ਵਿੱਚ ਦਰਬਾਰ ਸਾਹਿਬ ਤੇ ਪਾਕਿਸਤਾਨ ਆ ਕੇ ਅਟੈਕ ਕਰ ਜਾਵੇ?
ਇਹ ਸਾਰਾ ਪ੍ਰੋਪੇਗੈਂਡਾ ਕੀਤਾ ਜਾ ਰਿਹਾ ਨਾ ਇੰਡੀਅਨ ਖੁਫੀਆ ਏਜੰਸੀਆਂ ਵੱਲੋਂ, ਇੰਡੀਅਨ ਸਟੇਟ ਵੱਲੋਂ।
ਹਾਂਜੀ, ਅਸੀਂ ਆਪ ਸ਼ੌਕ ਹੋ ਗਏ ਜਦੋਂ ਰਾਤ ਨੂੰ ਖਬਰਾਂ ਆਣੀਆਂ ਸ਼ੁਰੂ ਹੋਈਆਂ, ਅਸੀਂ ਆਪ ਸ਼ੌਕ ਹੋ ਗਏ ਕਿ ਪਾਕਿਸਤਾਨ ਨੇ ਇਹ ਕਰਤਾ, ਇਹ ਤੇ ਹੋ ਨਹੀਂ ਸਕਦਾ। ਜੰਗ ਦੇ ਮਾਹੌਲ ਵਿੱਚ ਵੀ ਪਾਕਿਸਤਾਨ ਨੇ ਤੇ ਸਰਦਾਰਾਂ ਵਾਸਤੇ ਰਾਹ ਨਹੀਂ ਬੰਦ ਕੀਤੀ।
ਇਹ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਜਦੋਂ ਲਾਂਘਾ ਖੁੱਲ੍ਹਿਆ ਨਾ, ਉਸ ਤੋਂ ਬਾਅਦ ਇਹ ਨਫ਼ਰਤ ਇਹਨਾਂ ਦੇ ਮਨ ਦੇ ਵਿੱਚ ਜ਼ਹਿਰ ਪੈਦਾ ਹੋ ਗਈ ਅੰਦਰ। ਇਹ ਮੈਨੂੰ ਲੱਗਦਾ ਆਪਣੀ ਜ਼ਹਿਰ ਨਾਲ ਆਪੇ ਹੀ ਮਰ ਜਾਣਾ ਇਹਨਾਂ ਨੇ।
ਹਾਂਜੀ, ਗੱਲ ਕਰਨ ਦਾ ਮਕਸਦ ਹੈ ਭਾਈ ਜੀ, ਅਸੀਂ ਕਦੋਂ ਤੱਕ ਪੰਜਾਬ ਆਪਸ ਵਿੱਚ ਹੀ ਲੜੀ ਜਾਵਾਂਗੇ? ਇਹਨਾਂ ਦਾ ਕੰਮ ਹੀ ਇਹ ਵਾ ਕਿ ਆਪ ਆ ਕੇ ਪਹਿਲੇ ਪੰਗਾ ਲੈ ਲੈਂਦੇ, ਫਿਰ ਬਾਅਦ ਚ ਆ ਕੇ ਸਰਦਾਰਾਂ ਨੂੰ ਅੱਗੇ ਕਰਦੇ, ਜਾਓ ਜੀ ਪੰਜਾਬੀ ਪੰਜਾਬੀਆਂ ਨਾਲ ਲੜੋ। ਆਪ ਤੇ ਇਹਨਾਂ 'ਚ ਹਿੰਮਤ ਕੋਈ ਨਹੀਂ ਹੁੰਦੀ। ਸਾਡੇ ਦਿਲਾਂ ਵਿੱਚ ਹਮੇਸ਼ਾ ਆਪਣੇ ਪੰਜਾਬੀਆਂ ਵਾਸਤੇ, ਅਸੀਂ ਇੱਥੇ ਵੀ ਜਦੋਂ ਫਿਰਦੇ ਹੁੰਦੇ ਆਂ ਨਾ, ਮੈਂ ਦੁਬਈ 'ਚ ਹੁੰਦਾ ਸੀ, ਇੱਥੇ ਵੀ ਜਦੋਂ ਫਿਰਦੇ ਹੁੰਦੇ ਆਂ, ਕੋਈ ਸਰਦਾਰ ਵੇਖੀਏ, ਮੈਂ ਟੈਕਸੀ ਚਲਾਉਣਾ, ਮੈਂ ਭਾਵੇਂ ਕਿਸੇ ਇੰਡੀਅਨ ਨੂੰ ਦੂਜੇ ਨੂੰ ਬਹਾਵਾਂ ਨਾ ਬਹਾਵਾਂ, ਮੈਂ ਵੇਖਾਂ ਨਾ ਪੰਜਾਬੀ ਹੈ, ਕੜਾ ਪਾਇਆ ਹੱਥ 'ਚ ਜਾਂ ਪੱਗ ਬੰਨ੍ਹੀ ਹੈ। ਅਸੀਂ ਇਹ ਦੋ ਵੇਖੀ ਦਾ, ਭਾਵੇਂ ਜੋ ਮਰਜ਼ੀ ਹੋਵੇ, ਸਾਨੂੰ ਫੈਨ ਪੈਂਦਾ ਪੈ ਜੇ, ਅਸੀਂ ਬੰਦਾ ਚੱਕ ਲਈਦਾ, ਬਹਿ ਯਾਰ ਤੂੰ ਬਹਿ, ਬਾਕੀ ਦੁਨੀਆ ਦੀ ਖੈਰ ਆ, ਤੈਨੂੰ ਲੈ ਕੇ ਚੱਲੀਏ ਜਿੱਥੇ ਤੂੰ ਜਾਣਾ।
ਚੜ੍ਹਦੀ ਕਲਾ।
ਇਹ ਵੀਡੀਓ ਤੁਸੀਂ ਵੇਖੀ ਏ, ਮੁਸਲਮਾਨ ਨੇ, ਇੱਕ ਪਾਕਿਸਤਾਨੀ ਮੁਸਲਮਾਨ ਨੇ ਦੱਸਿਆ ਹੈ ਕਿ ਤੁਸੀਂ ਪਾਕਿਸਤਾਨ 'ਚ ਆ ਕੇ ਵੇਖੋ, ਬਾਬਾ ਗੁਰੂ ਨਾਨਕ ਦੀ ਧਰਤੀ ਤੇ ਆ ਕੇ ਵੇਖੋ ਕਿ ਲੋਕ ਤੁਹਾਨੂੰ ਕਿੰਨੀ ਰਿਸਪੈਕਟ ਦੇਣਗੇ, ਕਿੰਨਾ ਪਿਆਰ ਦੇਣਗੇ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਹੋਗੇ। ਤੇ ਉਹ ਲੋਕ ਕਿਸ ਤਰ੍ਹਾਂ ਸਿੱਖਾਂ ਦੇ ਇੰਨੇ ਖਾਸ ਮੁਕਾਮ ਤੇ ਹਮਲਾ ਕਰ ਸਕਦੇ ਨੇ, ਇੰਨੀ ਖਾਸ ਜਗ੍ਹਾ ਤੇ ਹਮਲਾ ਕਰ ਸਕਦੇ ਨੇ। ਤੇ ਇਹ ਚੀਜ਼ ਤੁਹਾਨੂੰ ਜਿਹੜਾ ਲਾਈਕ ਤੁਹਾਡਾ ਦਿਮਾਗ ਜਿਹੜਾ ਐਕਸੈਪਟ ਹੀ ਨਹੀਂ ਕਰ ਸਕੇਗਾ, ٹھیک ہے۔ ਤੇ ਇਹ ਚੀਜ਼ ਅੰਡਰਸਟੈਂਡ ਕਰਨ ਦੀ ਲੋੜ ਹੈ ਕਿ ਸਿੱਖ ਜਿਹੜੇ, ਜਿਨ੍ਹਾਂ ਦੇ ਲਈ ਰਾਹਦਾਰੀ ਪਾਕਿਸਤਾਨ ਨੇ ਓਪਨ ਕੀਤੀ ਰੱਖੀ, ਵਾਰ ਦੇ ਦੌਰਾਨ ਵੀ ਜਿਹੜੇ ਸਿੱਖ ਸਨ, ਸਿੱਖ ਯਾਤਰੀ ਸਨ, ਪਾਕਿਸਤਾਨ ਆਉਂਦੇ ਪਏ ਸਨ, ਇੰਡੀਆ ਨੇ ਵੇਖਿਆ, ਮੋਦੀ ਨੇ ਵੇਖਿਆ ਕਿ ਇਹ ਸਿੱਖ ਰਾਹਦਾਰੀ ਨਹੀਂ ਬੰਦ ਕਰਦੇ ਪਏ, ਤੇ ਉਹਨਾਂ ਨੇ ਆਪ ਹੀ ਜਿਹੜਾ ਇਹ ਰਾਹਦਾਰੀ ਦਾ ਰਾਸਤਾ ਜਿਹੜਾ ਸਿੱਖਾਂ ਦੇ ਲਈ ਬੰਦ ਕਰ ਦਿੱਤਾ। ਇੱਥੇ ਜੀ ਅਟੈਕ ਕਰਾਇਆ ਗਿਆ ਤਾਂ ਕਿ ਸਿੱਖਾਂ ਨੂੰ ਇਹ ਸ਼ੋਅ ਕਰਾਇਆ ਜਾਏ ਕਿ ਪਾਕਿਸਤਾਨ ਤੇ ਤੁਹਾਡੇ ਨਾਲ ਨਫ਼ਰਤ ਕਰਦਾ ਹੈ, ਤੁਹਾਡੇ ਤੇ ਇਹ ਕੰਮ ਕਰਦਾ ਪਿਆ, ਮਿਜ਼ਾਈਲ ਸੁੱਟਦਾ ਪਿਆ, ਤੇ ਤੁਸੀਂ ਉਹਨਾਂ ਦੇ ਨਾਲ ਮੁਹੱਬਤ ਕਰਦੇ ਪਏ ਹੋ, ਉਹਨਾਂ ਦੇ ਧਰਤੀ ਤੇ ਜਾਂਦੇ ਪਏ ਹੋ, ਠੀਕ ਹੈ। ਤੇ ਇਹ ਪੈਗਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਨਾਲ ਇਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਲਾਈਕ ਅਸੀਂ ਕਦੇ ਟੈਂਪਲ ਨਹੀਂ ਗਏ, ਬਟ ਅਸੀਂ ਅਕਸਰ ਹੀ ਜਿਹੜਾ ਗੁਰਦੁਆਰਿਆਂ ਤੇ ਜਾਂਦੇ ਹਾਂ ਤੇ ਸਾਡੀ ਬਹੁਤ ਬਹੁਤ ਜ਼ਿਆਦਾ ਅਫੀਲੀਏਸ਼ਨ ਹੈ ਸਿੱਖਾਂ ਦੇ ਨਾਲ। ਤੇ ਸਿੱਖਾਂ ਨੂੰ ਲੈ ਕੇ ਜਿਹੜੇ ਸਾਡੇ ਜਜ਼ਬਾਤ ਨੇ, ਉਹ ਬਹੁਤ ਬਹੁਤ ਜ਼ਿਆਦਾ ਲਾਈਕ ਸੈਂਸੀਟਿਵ نیں، ਠੀਕ اے، ਤੇ ਸਾਡਾ ਪਿਆਰ اوہناں ਦੇ ਨਾਲ ਬਹੁਤ ਜ਼ਿਆਦਾ اے۔ نا جنج ایہناں ਨੇ ਕਿਹਾ ਕਿ ਮੈਂ ਟੈਕਸੀ ਡਰਾਈਵਰ ਹਾਂ ਤੇ ਨਾਲ ਮੈਨੂੰ ਕੋਈ ਨਜ਼ਰ ਆ ਜਾਏ, ਕੋਈ ਸਿੱਖ ਏ ਕਿ ਉਹਨੂੰ ਸਾਡੀ ਲੋੜ ਏ, ਤੇ ਅਸੀਂ ਉਹਦੀ ਹਰ ਹਾਲ 'ਚ ਉਹਨੂੰ ਜਿਹੜਾ ਐ ਆਪਣੀ ਟੈਕਸੀ ਵਿੱਚ ਪਹਿਲਾਂ ਬਹਾਨੇ ਆਂ, ਠੀਕ ਐ, ਉਹਨੂੰ ਪ੍ਰਾਇਓਰਟੀ ਦਿੰਦੇ ਆਂ। ਤੇ ਇੱਥੋਂ ਤੁਸੀਂ ਹਿਸਾਬ ਲਾਓ ਕਿ ਸਿੱਖਾਂ ਦੀ ਕੀ ਰਿਸਪੈਕਟ ਏ ਸਾਡੇ ਦਿਲਾਂ ਵਿੱਚ, ਸਿੱਖਾਂ ਦਾ ਕੀ ਸਨਮਾਨ ਏ। ਤੇ ਬਹੁਤ ਵਧੀਆ ਇਹ ਚੀਜ਼ ਜਿਹੜੀ ਏ, ਤੁਸੀਂ ਸ਼ਾਇਦ ਪਾਕਿਸਤਾਨ ਆਓ ਤੇ ਫਿਰ ਤੁਹਾਨੂੰ ਮਹਿਸੂਸ ਹੋਏ। ਉਹ I think ਇਹ ਉਹ ਤਮਾਮ ਸਿੱਖ ਨੇ ਜਿਨ੍ਹਾਂ ਨੇ ਕਦੇ ਪਾਕਿਸਤਾਨ ਦਾ ਵਿਜ਼ਿਟ ਨਹੀਂ ਕੀਤਾ, ਤੇ ਉਹ ਇੱਕ ਵਾਰੀ ਪਾਕਿਸਤਾਨ ਦਾ ਵਿਜ਼ਿਟ ਕਰ ਲੈਣ ਨਾ, ਤਾਂ ਪਾਕਿਸਤਾਨ ਦੇ ਲੋਕਾਂ ਦਾ ਪਿਆਰ ਵੇਖ ਲੈਣ, ਤੇ ਉਹ ਕਦੇ ਇਹੋ ਜਿਹੀ ਗੱਲ ਨਾ ਕਰਨ। ਲੇਕਿਨ ਇੱਥੇ ਇੰਡੀਆ ਦੀ ਜਾਨਿਬ ਤੋਂ ਜਿਹੜਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਏ, ਜਿਹੜਾ ਜ਼ਹਿਰ ਘੋਲਣ ਦੀ ਕੋਸ਼ਿਸ਼ ਕੀਤੀ ਗਈ ਏ, ਤੇ ਇਹਦੀ ਵਜ੍ਹਾ ਤੋਂ ਕਾਫੀ ਸਾਰੇ ਲੋਕ ਨੇ ਜਿਹੜਾ ਨਾਰਾਜ਼ਗੀ ਵਿੱਚ ਪਾਕਿਸਤਾਨ ਦੇ ਬਾਰੇ ਵਿੱਚ ਵੀ ਗੱਲ ਕਰਦੇ ਪਏ ਨੇ ਕਿ ਪਾਕਿਸਤਾਨ ਨੇ ਇੰਜ ਕੀਤਾ ਤੇ ਤੁਸੀਂ ਇਹ ਕੀ ਗੱਲਾਂ ਕਰਦੇ ਪਏ ਹੋ, ਠੀਕ ਐ। ਤੇ ਇਹ ਚੀਜ਼ ਤੁਸੀਂ ਸਮਝ ਲਓ। ਨਾਲ ਹੀ ਨਾਲ ਮੈਂ ਵੇਖਿਆ ਕਿ ਇੰਡੀਅਨ ਮੀਡੀਆ ਤੇ ਬਹੁਤ ਜ਼ਿਆਦਾ ਪ੍ਰੋਪੇਗੈਂਡਾ ਜਿਹੜਾ ਉਹ ਫੈਲਾਇਆ ਜਾਂਦਾ ਪਿਆ ਕਿ ਪਾਕਿਸਤਾਨ ਨੇ ਤੁਹਾਡੇ ਗੁਰਦੁਆਰੇ ਤੇ ਹਮਲਾ ਕੀਤਾ ਤੇ ਤੁਸੀਂ ਉਹਨਾਂ ਨੂੰ ਸਪੋਰਟ ਕਿਉਂ ਕਰਦੇ ਪਏ ਹੋ, ਠੀਕ ਐ। ਅਤੇ ਬਹੁਤ ਸਾਰੇ ਲੋਕ ਜਿਹੜੇ ਨੇ ਇਹ ਗੱਲਾਂ ਆ ਕੇ ਟੀਵੀ ਚੈਨਲਸ ਤੇ ਕਰਦੇ ਪਏ ਨੇ, ਤੇ ਇਹ ਬਿਲਕੁਲ ਪ੍ਰੋਪੇਗੈਂਡਾ ਐ। ਤੁਸੀਂ ਇਸ ਪ੍ਰੋਪੇਗੈਂਡੇ ਦੇ ਵਿੱਚ ਨਾ ਆਓ ਤੇ ਆਪਣਾ ਜਿਹੜਾ ਦਿਮਾਗ ਐ, ਆਪਣੀ ਜਿਹੜੀ ਅਕਲ ਐ, ਉਹਦਾ ਇਸਤੇਮਾਲ ਕਰੋ, ਤਹਿਕੀਕ ਕਰੋ, ਜਿਹੜੇ ਪ੍ਰੂਫਸ ਨੇ ਉਹ ਲੱਭੋ, ਠੀਕ ਐ। ਫਿਰ ਤੁਹਾਨੂੰ ਸਮਝ ਆ ਜਾਏਗੀ ਕਿ ਹੁੰਦਾ ਕੀ ਪਿਆ ਐ, ਠੀਕ ਐ। ਤੇ ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਪਰੇਸ਼ਾਨ ਦਾ ਤੁਹਾਡੇ ਫਿਰ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।